ਚੱਲ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਆਪਾਂ ਗਰਾਊਂਡ ਦੀ ਕਰ ਰਹੇ ਹਾਂ ਤਿਆਰੀ ਤੇ ਮਿੱਟੀ ਟਰਾਲੀ ਲਈ ਜਾਂਦੇ ਆ ਗਰਾਊਂਡ ਦੇ ਵਿੱਚ। ਤੁਹਾਨੂੰ ਪਤਾ ਟੂਰਨਾਮੈਂਟ ਆ ਰਿਹਾ ਆਪਣੇ ਪਿੰਡ ਤੇ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਮਿੱਤਰੋ ਹੌਲੀ ਹੌਲੀ ਜਾਣਾ ਪੈ ਰਿਹਾ, ਟਰਾਲੀ ਟਾਇਰ 'ਚ ਹਵਾ ਨਹੀਂ, ਚੌਥੇ ਗੇਅਰ 'ਚ ਬੰਦ ਰੇਸ ਤੇ। ਅੰਗ ਤੋਂ ਗੇਟ ਆ, ਉਹ ਆਉਂਦੇ ਆ ਤੁਰੇ ਬੇਸ਼ਰਮ। ਠੀਕ ਠਾਕ ਜੀ, ਸਮਾਈਲ ਦੱਸਿਆ ਸਮਾਈਲ ਇਹਦੀ ਕੜੀ ਬਾਬਾ ਮੂਸੇ ਵਾਲੀ ਬੰਨੀ ਬੰਨੀ ਫਿਰਦਾ ਆ, ਪਟਾ ਜਿਹਾ ਦਿਖਾ ਰਹੀ ਸਾਨੂੰ ਸਵੇਰੇ। ਮੂਸੇ ਮੂਸੇ ਵਾਲੇ ਨੇ ਬੰਨੀ ਹੋਈ ਆ ਹਨਾ, ਦਿਖਾਈ ਫੋਟੋ ਦੀ, ਫੋਟੋ ਦਿਖਾ ਦੇ ਹੁਣ ਉਹਦੀ ਜਿਹੜੀ ਜਿਹੜੀ ਤੂੰ ਘੜੀ ਬੰਨੀ ਆ ਉਹ ਚੀਜ਼ ਦਿਖਾ ਦੇ ਫਿਰ ਅੱਜ। ਉਹ ਪਾਸਵਰਡ ਬਹੁਤ ਵੱਡਾ, ਊਂ ਪਤਾ ਹੀ ਨਹੀਂ ਲੱਗਣ ਵਾਲੇ ਊਂ ਤਾਂ ਇਹ। ਆਹ ਚੱਕ ਇੰਸਟਾਗ੍ਰਾਮ, ਵਾਹ ਜੀ ਵਾਹ। ਓਏ ਚੈਟਾਂ ਕਾਹਤੋਂ ਖੋਲਣਾ ਤੂੰ ਪਰਸਨਲ?
ਆਹ ਦੇਖ, ਇੱਧਰ ਭੇਜੀ ਸੀ। ਆਹ ਦੇਖ ਉਸਤਾਦ ਦੀ।
ਵਾਹ ਜੀ ਵਾਹ, ਆਹ ਦੇਖੋ ਜੀ ਉਸਤਾਦ ਜੀ ਨੇ ਬੰਨੀ ਹੋਈ ਹੈ ਕਹਿੰਦਾ।
ਆਹ ਦੇਖ ਲੈ
ਆਹ ਦੇਖੋ ਜੀ ਡਾਇਲ ਡੂਲ ਤੇਰੀ ਯਾਰ ਬਾਬਾ ਦੋ ਦੋ ਸੌ ਵਾਲੀ, ਉਹਦੀ ਡੇਢ ਦੋ ਲੱਖ ਵਾਲੀ ਫੁੱਦੂ ਬਣਾਉਣਾ।
ਇੱਧਰ ਦੇਖ ਲੈ, ਪੱਚੀ ਹਜ਼ਾਰ ਦੀ ਲੈ ਹੁੰਦੀ ਆ ਮੈਨੂੰ ਵੀ।
ਤੇਰੇ ਡੈਡੀ ਨੇ ਤੈਨੂੰ ਬਾਹਰ ਕਾਹਤੋਂ ਨਹੀਂ ਕੱਢਤਾ?
ਅੰਦਰ ਬਾੜ ਲੈਂਦੇ ਆ ਜੀ, ਪਹਿਲਾਂ ਫੀਸ ਤਾਂ ਭਰ ਦੋ, ਫੇਰ ਹੀ ਬਾੜਾਂਗੇ ਤੁਹਾਨੂੰ।
ਉਹ ਦੇਖੋ ਜੀ ਹੁਣ ਫਿਰ ਤੁਸੀਂ ਚੱਕ ਲਿਆ ਸਰਕਾਰੀ ਮੁਲਾਜ਼ਮ ਘਰੋਂ ਜਾ ਕੇ।
ਫਿਰ ਚੱਕਣੀ ਪੈਂਦੇ ਨੇ ਸਰਕਾਰੀ ਮੁਲਾਜ਼ਮ, ਐ ਫਿਰ ਸਰਦਾ ਨਹੀਂ ਨਾ, ਫਿਰ ਕੰਮ ਨਹੀਂ ਨਾ ਕਰਕੇ ਦਿੰਦੇ,
ਅਸੀਂ ਬਾਹਰ ਅਸੀਂ ਬਾਹਰ ਖੜੇ ਆ, ਕੋਈ ਚੰਗੇ ਲੱਗ ਰਹੇ ਆ ਯਾਰ।
ਫਿਰ ਚੱਕਣੇ ਪੈਂਦੇ ਨੇ ਸਰਕਾਰੀ ਮੁਲਾਜ਼ਮ ਤਾਂ ਹੀ ਕੰਮ।
ਓਕੇ ਰਿਪੋਰਟ ਹੁਣ ਆਪਣਾ ਟੂਰਨਾਮੈਂਟ, ਕੀ ਕਹਿਣਾ ਚਾਹੁੰਦੇ ਹੋ ਆਪਣੇ ਬੰਦਿਆਂ ਨੂੰ ਵੀ ਪਹੁੰਚੋ?
ਓਕੇ ਰਿਪੋਰਟ ਆ ਪੂਰੇ ਸਿਰੇ ਦਾ। ਹਾਂ, ਕੀ ਛੇਤੀ ਤੋਂ ਛੇਤੀ ਪਹੁੰਚੋ ਸਾਰੇ ਜਾਣੇ, ਤਰੀਕ ਅਠਾਈ ਤੇ ਉਨੱਤੀ ਹੈ।
ਕਿ ਤਰੀਕ ਦੱਸ ਦਿਓ, ਤਰੀਕ ਦੱਸ ਦਿਓ।
ਆਪਣੇ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਟੂਰਨਾਮੈਂਟ ਤੇ ਪਹੁੰਚੋ।
ਤੇ ਮੇਰੇ ਵੀਰ ਭਰਾ ਵਾਲੀਬਾਲ ਦੀਆਂ ਟੀਮਾਂ ਜਿੰਨੀਆਂ ਵੀ ਦੇਖਣ, ਜਾਂ ਚਲੋ ਹਜੇ ਤਾਂ ਆਪਣਾ ਕੋਈ ਐਡਾ ਤਾਮਾ ਜਾਮਾ ਹੈ ਨਹੀਂ, ਜਿੰਨੇ ਵੀ ਬੰਦੇ ਦੇਖਦੇ ਨੇ ਨਾਲ ਦੀਆਂ ਟੀਮਾਂ ਨੂੰ ਕਰ ਦਿਓ ਅਲਰਟ ਵੀ ਇੱਥੇ ਐਂਟਰੀ ਕਰਾ ਲਓ, ਮੈਚ ਚੱਲਣਗੇ ਚੋਟੀ ਦੇ।
ਸਾਰਿਆਂ ਨੂੰ ਦੱਸੋ ਕਿ ਅਠਾਈ ਉਨੱਤੀ ਦਾ ਟੀ ਅਠਾਈ ਉਨੱਤੀ ਦਾ ਟੂਰਨਾਮੈਂਟ ਹੈ ਕਾਕੜੇ 'ਚ।
ਚਲੋ ਐਂਟਰੀ ਤਾਂ ਦੇਤੀ ਤੇ ਇੱਕ ਰਿਸਕੀ ਕੰਮ ਹੈ, ਇਹਦੇ ਹੈ ਨਹੀਂ ਕੁਝ। ਹਾਂਜੀ ਕਰਦੇ ਆ ਕਰਦੇ ਆ ਫੋਨ ਵੀ ਸਾਰਿਆਂ ਨੂੰ। ਉਹ ਉੱਥੇ ਵਾਲੀਬਾਲ ਦੇ ਗਰਾਊਂਡ 'ਚ ਜਾਂਦੇ ਆਪਾਂ ਤੇ ਇੱਥੇ ਹੋਣਾ ਟੂਰਨਾਮੈਂਟ। ਮੁੰਡੇ ਵਰਕ ਇਨ ਪ੍ਰੋਸੈਸ ਤੇ ਲਾਦੀ ਟਰਾਲੀ ਜੀ ਉਹ ਹੁੰਦੇ ਨੇ ਚਾਹ ਲਈ ਮੁੰਡੇ। ਤੇ ਆਇਆ ਜੋਤਾ, ਹਾਂ ਓਏ ਆਇਆ, ਉੱਥੇ ਚੱਲੀਏ। ਉਹ ਲਾਈਟ ਸੈੱਟ ਕਰ ਰਹੇ ਨੇ ਉਹ।
ਓਏ ਇਹਨੂੰ ਘੁਮਾ ਦੇ ਦਾ ਫੜ ਕੇ।
ਹਾਂ ਨਾ ਸਬੂਤ ਸਾਡੇ ਕੋਲ ਹੈਗਾ ਵੀ ਜੇ ਕੋਈ ਗੱਲਬਾਤ ਅਣਹੋਣੀ ਹੋ ਗਈ
ਹੋਰ ਉੱਤੇ ਚੱਲ, ਹੋਰ ਉੱਤੇ।
ਓਏ ਨਹੀਂ
ਤਾਂ ਕੋਈ ਚੱਕਰ ਨਹੀਂ, ਤੁਹਾਡੀ ਯਾਦ ਨੂੰ ਸਮਰਪਿਤ ਕਰ ਦਾਂਗੇ।
ਮੈਂ ਇਹਨੂੰ ਪਹਿਲਾਂ ਕਿਹਾ ਇੱਟ ਉੱਟ ਲੈ ਜਾ ਕੋਈ, ਹੁਣ ਲੈ ਘੁਮਾ ਲਾ ਉਹਨੂੰ।
ਹੋਰ ਤੇਰੀ ਨੌ ਤੇ ਨੌ।
ਹਾਂ ਘੁੰਮੂਗੀ ਘੁੰਮੂਗੀ ਯਾਰ, ਐਂ ਘੁੰਮੀ ਸੀ ਉਦਣ ਵੀ। ਇੱਕ ਵੀਰ ਜੀ ਇੱਕ ਹੋਰ ਉੱਪਰ ਹੋ ਜਾਓ।
ਬੋਲੇ ਸੋਹਣੇ
ਉਹ ਯਾਰ ਉਹਨੂੰ ਇੱਟ ਫੜਾ ਯਾਰ ਇੱਕ, ਕੈਚ ਕਰਾਈਏ ਇੱਟ।
ਖਾਲੀ ਦਿੱਤੀ ਕੱਢ, ਹੁਣ ਪਾਉਣੇ ਇਹਦੇ ਵਿੱਚ ਕਰਾਹ, ਕਰਾਹ ਪਾ ਕੇ ਕਰਦੇ ਆ ਸਫਾਈ ਸਫੂਈ ਉੱਥੋਂ ਦੀ।
ਜੋਤ ਜਾਈ ਉੱਪਰ
ਮਿੱਤਰੋ ਕਰਾ ਲਿਆ ਪਾ ਪਿੰਦੀ ਜੀ,
ਆ ਵੀ ਸਾਥੀ ਆ ਰਹੇ ਨੇ।
ਕਿਉਂ ਬੱਬਾ? ਲੈ ਵੀ ਮਿੱਤਰਾ ਇੱਕ ਆ ਸੀ ਪੋਸਟਰ, ਇਹ ਤਾਂ ਕਿਹੜੇ ਮੱਚਦੇ ਨੇ ਬਾਹਲੀ ਪਾੜ ਹੀ ਦਿੱਤਾ।
ਬਿੰਦੀ ਜੀ ਵਾਹ
ਤੇ ਇੱਕ ਉਹ ਸੀ।
ਲੰਘ ਜਾਣ ਦੇ।
ਲਾਓ ਮਿੱਤਰੋ ਕਰੋ ਚੈੱਕ, ਪਹੁੰਚਣਾ ਮੇਰੇ ਵੀਰੋ ਸਾਰਿਆਂ ਨੇ। ਹੁਣ ਚੱਲਦੇ ਆ ਗਰਾਊਂਡ 'ਚ।
ਮੈਡਮ
ਕਿੰਨਾ ਕੁ ਹੋਣਾ ਸੀ ਟਰੈਕਟਰ ਨਾਲ ਹੋ ਗਿਆ ਸੈੱਟ ਬੈਟ, ਹੁਣ ਕਈਆਂ ਜੀ ਨਾਲ ਕਰਨਾ ਪਊਗਾ। ਜ਼ਿਆਦਾ ਇਹ ਵਿੱਚੋਂ ਨੀਵਾਂ ਸੀਗਾ ਇੱਥੋਂ। ਵਾਲੀਬਾਲ ਗਰਾਊਂਡ ਦਾ ਫਾਇਦਾ ਚੱਕਦੇ ਹੋ ਯਾਰ, ਇਹਦਾ ਤੁਸੀਂ ਤਾਂ ਕੁਸ਼ਤੀ ਖੇਡਣ ਲੱਗ ਗਏ ਯਾਰ, ਐ ਥੋੜੀ ਹੁੰਦਾ ਯਾਰ। ਵਾਹ ਜੀ ਵਾਹ, ਵਾਹ ਜੀ ਵਾਹ। ਆ ਰੇਡ ਪਾ, ਲੈ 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 ਲੈ। ਓ ਬੱਬਾ ਲਵਪ੍ਰੀਤ ਗੱਲ ਨੂੰ ਹੱਥ ਪਾ ਲਿਆ ਉਹਨੇ ਪਹਿਲਾਂ ਹੀ। ਕੀ ਤੇਰਾ ਫਾਇਦਾ ਹੋਇਆ ਕਬੱਡੀ ਖੇਡੇ ਦਾ? ਕੀ ਤੇਰਾ ਫਾਇਦਾ ਹੋਇਆ ਕਬੱਡੀ ਖੇਡੇ ਦਾ? ਖਤਮ ਹੈ, ਖਤਮ, ਖਤਮ ਹੈ, ਖਤਮ ਹੈ, ਦੋਨੇ ਹੰਬ ਗਏ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਯਾਰ, ਹਾਂ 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 ਹਾਂ, ਓਏ ਓਏ ਓਏ, ਐ ਨਾਟ ਗਿਆਰਾਂ, ਏ ਓਏ ਓਏ, ਵਾਹ ਜੀ ਵਾਹ। ਆਰ ਥਾਪੀ ਮਾਰ ਰਿਹਾ। ਚੱਲ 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 ਚੱਲ, ਚਲੋ ਚਲੋ ਚਲੋ।
ਅੱਠ ਸੌ ਪਚਵੰਜਾ।
ਐ ਝੋਟੇ ਕੰਨ ਕਰਤਾ ਤਾਂ ਖੇਡਣ ਨੂੰ ਬਾਹਲੇ ਕਾਲੇ ਨੇ, ਨੈੱਟ ਵੀ ਲਾਈ ਫਿਰਦੇ ਨੇ। ਹੁਣ ਕੱਢ ਕੇ ਆਉਨੇ ਆ ਇਹ ਇਹਦੇ ਵਾਲਾ ਮੋਟਰਸਾਈਕਲ ਲਿਆਉਣੇ ਚੱਕ ਕੇ, ਉਹਦਾ ਹਾਲ ਦਿਖਾਉਣੇ ਆ ਤੁਹਾਨੂੰ ਕੀ ਕਰਤਾ, ਕੀ ਕੀਤਾ ਸੀ ਓਏ।
ਟੁੱਟ ਗਿਆ ਬਾਈ ਜੀ।
ਘੱਟ ਖਾ ਲਿਆ ਕਰੋ ਮਾਲ। ਮਿਲਦੇ ਤੁਹਾਨੂੰ ਮਿੱਤਰੋ ਪਿੰਡ ਜਾ ਕੇ। ਮਿੱਤਰੋ ਟਰੈਕਟਰ ਤਾਂ ਲਾਤਾ ਘਰੇ ਤੇ ਹੁਣ ਚੱਲਦੇ ਆਂ ਆਪਾਂ ਗਰਾਊਂਡ, ਖੇਡਦੇ ਆਂ ਮੈਚ ਮੂਚ। ਪਹਿਲਾਂ ਤਾਂ ਉਹਦੇ ਮੋਟਰਸਾਈਕਲ ਦਿਖਾਉਣਾ ਤੁਹਾਨੂੰ ਕੀ ਹਾਲ ਕੀਤਾ ਬਾਹਰ। ਦਿਖਾ ਦੋ ਬਾਈ ਕੀ ਕਰਾਇਆ।
ਫੈਰ ਕੱਢਤਾ।
ਵਾਹ ਜੀ ਵਾਹ, ਗੋਲੀਆਂ ਗੋਲੀਆਂ ਬ੍ਰੇਕਾਂ ਆ ਆ ਇਹਦੇ ਕਰਕੇ ਹੋਇਆ ਸਾਰਾ ਕੁਝ। ਤੇਰਾ ਸਪਰਿੰਗ ਡਿੱਗਣ ਵਾਲਾ ਓਏ। ਇੱਕ ਤਾਂ ਆ ਕੀਤਾ ਆਹ ਆਹ ਇਹ ਆ ਕਹਿੰਦੇ ਨਵਾਂ ਪਵਾਇਆ ਸੀ। ਹੋਰ ਵਿਰਕ ਜੀ ਠੀਕ ਠਾਕ ਹੋ ਜੀ?
ਆਜੋ।
ਕਿੱਥੇ ਆਇਓ? ਕਰਾ ਕੇ ਆਪਣੇ ਤੋਂ ਜ਼ਿਆਦਾ ਪੈਸੇ ਲੈ ਲਏ ਹੈ?
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਪੈਸੇ ਬਹੁਤ ਲੈ ਲਿਆ। ਕਿੰਨੇ ਲੈ ਗਿਆ ਬੜਾ?
ਜੀ ਆਹ ਡਿੱਗ ਜਾਵੇ ਆਪਣੇ ਤੇ।
ਸਾਲਿਆ ਮਾੜਾ ਹੀ ਬੋਲਿਆ।
ਆ ਗਲਤ ਕੀ ਆ ਤਾਂ ਮੈਂ ਹੀ ਆ ਮੇਰੇ ਹਿਸਾਬ ਨਾਲ।
ਓਏ ਦਹਾਈ
ਕਮਲਾ ਕਮਲਾ ਕਰਦਾ।
ਗੇਮਰ ਗੇਮਰ ਸਨੈਪਚੈਟ ਵਾਲੀ ਗੇਮਾਂ ਤੇ ਲੱਗਿਆ
ਆਸੀ
ਹਾਂਜੀ ਆਹੀ
ਰਿਹਾ ਕਰ।
ਆਸੀ ਆਸੀ ਅਸੀਂ ਕਮਲਾ ਸੀ।
ਓਏ ਪੇਪਰ ਆਉਂਦਾ? ਹੈਲੋ
ਆਹ ਦੇ ਗਲਤ ਹੋ ਗਈ, ਗਲਤ ਹੋ ਗਿਆ ਸੀ। ਆ ਦੇਖ।
ਓਏ ਪੇਪਰ ਆਉਂਦਾ?
ਹਾਂ ਵੀਰ, ਪੇਪਰ ਮੈਂ ਕਹਿਣਾ ਪੇਪਰ। ਹਾਂਜੀ ਵੀਰ।
ਹਾਂਜੀ ਵੀਰ।
ਆ ਦੇਖ ਆ ਦੇਖ।
ਮਨਜੀਤ ਓਏ ਪੇਪਰ ਆਉਂਦਾ? ਇੱਧਰ ਮੂੰਹ ਕਰੀ।
ਹਾਂ,
ਪੇਪਰ ਆਉਂਦਾ? ਪਰ ਜੇ ਹਿਸਾਬ ਨਾਲ ਪਿਆ ਮੈਨੂੰ ਤਾਂ ਨਹੀਂ ਲੱਗਦਾ ਕਿ ਦੇਣ ਜਾਏਗਾ।
ਯੂਨੀਅਨ ਚ ਆ ਜਾ, ਯੂਨੀਅਨ ਚ ਆ ਜਾ।
ਮਨਜੀਤ ਮਨਜੀਤ ਨਾਲ ਡਾਂਸ ਕਰੀਏ।
ਕਿਵੇਂ?
ਰਾਤ ਦੋ ਟਾਈਮ ਨਾ ਜੱਪੇ।
ਅਰੇ ਹੁਣ ਵੀ ਨਾਮ ਹੀ ਚੱਲ ਰਿਹਾ ਹੈ। ਕੋਈ ਜਨਤਾ ਪੜਨ ਦੇ ਮਾਰੇ ਪੇਪਰ 'ਚ ਕੱਖ ਨਹੀਂ ਆਉਂਦਾ, ਪੜਨ ਦੇ ਮਾਰੇ ਗੇੜੀਆਂ ਕੱਢਦੇ ਫਿਰਦੇ ਆ ਬਾਜ਼ਾਰਾਂ 'ਚ। ਸ਼ਰਮ ਨਹੀਂ ਆਉਂਦੀ ਤੁਹਾਨੂੰ?
ਆਪਾਂ ਜਦੋਂ ਸਾਲਾ ਟਾਈਮ ਗਿਆਰਾਂ ਵਜੇ ਦਾ ਪੇਪਰ ਆ, ਸਾਢੇ ਗਿਆਰਾਂ ਦਾ ਪੜ ਕੇ ਆਇਆ।
ਹੋਰ ਸ਼ਰਮ ਨਹੀਂ ਆਉਂਦੀ? ਉਹ ਫਿਰ ਪੜਨਾ ਤਾਂ ਜ਼ਰੂਰੀ ਹੈ।
ਹੋਰ ਚੌਦਾਂ ਦਿਨਾਂ ਦੀ ਛੁੱਟੀਆਂ ਦੀ ਆ ਯਾਰ, ਚੌਦਾਂ ਦਿਨਾਂ ਦੀ ਛੁੱਟੀਆਂ, ਚੌਦਾਂ ਦਿਨ ਪੜ੍ਹੀ ਆ।
ਮਿੱਤਰੋ ਆਹ ਹਾਲ ਨੇ। ਆ ਵਾਹ ਜੀ ਵਾਹ, ਵਾਹ ਜੀ ਵਾਹ।
ਪਾਸ ਹੋ ਜੂ ਮੈਂ।
ਰੂਪਾ ਪਵਾ ਹੁਣ ਤਾਂ
ਨਾ ਇਹ ਅੱਜ ਤਾਂ ਪੇਪਰ ਵੀ ਰੋਕ ਹੀ ਰੱਖਿਆ ਸੀ ਪਹਿਲਾਂ ਪੰਜ ਕੁ ਮਿੰਟ ਕੋਈ ਪੇਪਰ ਉੱਪਰ ਏ ਬੀ ਸੀ ਹੈ ਹੀ ਨਹੀਂ ਸੀ, ਜਿਹੜਾ ਕੀ ਹੁੰਦਾ ਉਹ ਸੇਮ ਜਿਹੇ ਸੀਗੇ ਸਾਰੇ ਹੀ, ਤਾਂ ਕਰਕੇ।
ਔਖਾ ਹੋਇਆ ਜੀ।
ਹੈ ਜੀ।
ਹੈ ਜੀ।
ਹੈਲੋ।
ਹੈਲੋ
ਨਾ ਜੀ, ਪਾਸ ਤਾਂ ਹੋ ਜਾਂਗੇ।
ਹੋ ਜਾ ਕਰਾ ਦਾਂਗੇ ਯਾਰ।
ਕਰ ਕਰ ਕਰਦੇ ਵੀਰੇ, ਪਾਰਟੀ ਦੇ। ਨਾ ਹੀ ਪਾਸ ਤਾਂ ਹੋ ਜਾਂਗੇ।
ਹਾਂ ਹਾਂ ਹੋ ਜਾਂਗੇ। ਮੈਡਮ ਨੂੰ ਕਹਿ ਕਰ ਦੋ ਮਾੜਾ ਫੋਨ ਜੀ ਤੁਸੀਂ।
ਦੁਕਾਨ ਹੋਈ ਪਤਾ ਹੀ ਨਹੀਂ ਲੱਗਿਆ ਕੁਝ।
ਪਤਾ ਹੀ ਨਹੀਂ ਲੱਗਿਆ ਜੀ, ਬੜਾ ਹੀ ਬਹੁਤ ਆ ਜੀ ਅੱਠ ਦਿਨ।
ਹੈ ਮਾਂ ਲਿਆ ਦੇ ਖਾ ਗਿਆ ਠੀਕ। ਪੰਨੀ ਵੱਧ ਲੱਗ ਗਈ, ਕਾਹਦੀ ਲੱਗੇ ਪੰਨੀ ਜ਼ਿਆਦੇ ਲੱਗ ਗਈ।
ਭੁੱਕੀ ਭੁੱਕੀ ਜ਼ਿਆਦਾ ਖਾ ਕੇ ਅੱਜ। ਓਏ ਓਏ ਕਣ ਕੇ ਗੱਲ ਹਾਂ ਪਰਸਨਲ ਗੱਲ।
ਖੜ ਤੇ ਜਾ ਇੱਕ ਮਿੰਟ, ਖੜ ਜਾ, ਖੜ ਤੇ ਜਾ।
ਹਾਂ ਹਾਂ ਚੱਲ ਚੱਲ।
ਪੰਨੀ ਜ਼ਿਆਦੇ ਲੱਗ ਗਈ।
ਓਏ ਤੁਸੀਂ ਦੱਸੋ ਯਾਰ ਪੇਪਰ ਕਿਹੋ ਜਿਹਾ ਹੋਇਆ?
ਕੱਲ ਨੂੰ ਜਾਏਗਾ ਹੁਣ
ਓਏ ਓਏ ਪੇਪਰ ਦੱਸੋ ਕਿਹੋ ਜਿਹਾ ਹੋਇਆ?
ਪਰ ਫੁੱਲ ਵਧੀਆ ਘੈਂਟ।
ਠੀਕ ਹੋਇਆ?
ਪਾਸ ਹੋ ਜਾਏਂਗੇ।
ਓਕੇ ਹੋ ਜਾਓਗੇ ਪਾ ਬਾਬਾ ਜੀ?
ਹੋ ਜਾਣਗੇ ਜੀ, ਹੋ ਜਾਣਗੇ। ਅੱਸੀ ਨੰਬਰ ਵਾਲਾ।
ਉਹ ਨਹੀਂ ਹੁੰਦਾ, ਉਹ ਤਾਂ ਰੋ ਰਿਹਾ ਕਰਮਾਂ ਨੂੰ।
ਓਏ ਹੋ ਜੀ ਯਾਰ ਓਏ।
ਓਏ ਖਿੱਚ ਦੇ।
ਲਓ ਜੀ ਜੇਬਾਂ ਦੀਆਂ ਸੇਲਾਂ, ਲਵੜੀ ਤੇਰੀ ਰਹਿ ਗਈ ਇੱਕ ਬਈ।
ਨਾ ਯਾਰ ਭਾਈ, ਮੈਂ ਘਰੇ ਪਿੰਡ ਜਾਣਾ, ਦੂਰ ਜਾਣਾ ਯਾਰ।
ਆਹ ਦੂਰ ਕੋਈ ਨਾ ਯਾਰ ਜਾਣ
ਉਹ ਦੂਰ ਜਾਣਾ, ਰਹਿਣ ਦੇ ਓਏ, ਦੂਰ ਜਾਣਾ, ਰਹਿਣ ਦੇ।
ਉਹਦੀ ਪੱਟਦੀ ਉਹ
ਉਹ ਤੁੱਕੀ ਤਾਕੀ ਨਾ ਪੜ, ਮੇਰਾ ਪੈਂਟ ਵੀ ਪਾਟੀ ਪਈ ਆ, ਭਰਾ ਹੋ ਜਾ।
ਆ ਆਪਣਾ ਦੋ ਜੇਬਾਂ ਦਾ ਕਰਨਾ।
ਓਏ ਨਾ ਸਾਲਿਆ,
ਵਾਹ ਵਾਹ ਜੀ ਵਾਹ, ਵਾਹ ਜੀ ਵਾਹ। ਚੱਲ ਚੱਲ ਚੱਕ ਦੋ।
ਉਹ ਗਲਤੀ ਭੈਣ ਦਾ।
ਉਹ ਉਹਦਾ ਬਟਨਿਓ ਇਹਦਾ ਝੱਗੋ ਝੱਗੀ ਹੋ ਗਏ, ਇਹਦਾ ਝੱਗੋ ਝੱਗੀ ਹੋ ਗਏ।
ਮੇਰਾ ਤਾਂ ਹੱਥ ਨਾਲ ਲੈ ਵੀਰੇ, ਰਿਸ਼ਤੇਦਾਰੀ ਦਾ ਕੰਮ ਆ ਮੇਰਾ ਤਾਂ।
ਆ ਤੇਰੀਆਂ ਮਿਹਨਤਾਂ ਆ, ਆ ਝੋਟਾ ਆ, ਆ ਝੋਟਾ, ਏ ਏ ਏ ਆ ਆ ਮਾਰ ਜ਼ੋਰ, ਮਾਰ ਮਾਰ ਜ਼ੋਰ, ਆ ਚੱਕ ਝੋਟਿਆ। ਆ ਜੀ ਵਾਹ। ਲਓ ਵੀ ਮਿੱਤਰੋ, ਝੰਡਿਆਂ ਦਾ ਕੰਮ ਚੱਲ ਰਿਹਾ ਹੈ ਤੇ ਇਧਰ ਬਾਈ ਜੀ ਜਿੰਮ ਵਾਲਾ ਕੰਮ ਚਲਾਈ ਜਾਂਦੇ ਨੇ। ਵਾਹ ਜੀ ਵਾਹ, ਇੰਨਾ ਜੋਸ਼ ਚਾਈ ਵਾਲਾ ਟੂਰਨਾਮੈਂਟ ਦਾ ਤਿਆਰੀਆਂ ਨੇ ਜੀ। ਹਾਂ ਕੀ ਓਏ ਓਏ YouTube ਤੇ ਆ ਕੋਈ ਨਹੀਂ ਦਿਖਾਣਾ। ਅੱਛਾ ਠੀਕ ਹੈ, ਮੈਂ ਕਿਹਾ ਸਾਰੀ ਖੋਲੇਗਾ। ਲਓ ਮਿੱਤਰੋ ਝੰਡੇ ਵਾਲਾ ਕੰਮ।
ਲੋ ਮਿੱਤਰੋ, ਭੋਸੜੀ ਦੇ।
ਲਓ ਵੀ ਮਿੱਤਰੋ ਦੂਜਾ ਦਿਨ ਕਰਤੀ ਪਿੱਚ ਪੁੱਚ ਡਨ, ਕੱਲ੍ਹ ਨੂੰ ਆ ਟੂਰਨਾਮੈਂਟ। ਉਹ ਬੈਠੇ ਬਾਈ ਜੀ ਤੇ ਵਾਲੀਬਾਲ ਵੀ ਚੱਲ ਰਹੀ ਆ ਉਧਰ, ਤੇ ਸਾਰੀਆਂ ਤਿਆਰੀਆਂ ਤਿਆਰੀਆਂ ਹੋ ਗਈਆਂ ਤੇ ਮੁੰਡੇ ਫੁੱਟਬਾਲ ਖੇਡੀ ਜਾਂਦੇ ਇੱਧਰ। ਤੇ ਹੁਣ ਮਿੱਤਰੋ ਤੁਹਾਨੂੰ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ 'ਚ, ਟੂਰਨਾਮੈਂਟ ਵਾਲੇ 'ਚ। ਆਹ ਵਲੌਗ ਕਰਦੇ ਆਪਾਂ ਇੱਥੇ ਹੀ ਐਂਡ।